ਹੁਣ ਵੀ ਜ਼ਮੀਰਾਂ ਜਿਉਂਦੀਆਂ ਇੱਥੇ ਨਿੱਤ ਦੇਖਾਂ, ਹੁਣ ਵੀ ਜ਼ਮੀਰਾਂ ਜਿਉਂਦੀਆਂ ਇੱਥੇ ਨਿੱਤ ਦੇਖਾਂ, ਪੜ੍ਹ ਸੁਣ ਗੁਰਬਾਣੀ ਤਾਈਂ, ਪੜ੍ਹ ਸੁਣ ਗੁਰਬਾਣੀ ਤਾਈਂ। ਕਦੇ ਚਿੜੀਆਂ ਪੀ ਅੰਮ੍ਰਿਤ ਬਾਜ ਲਾਹਿਆ ਸੀ ਆਕਾਸ਼ਾਂ ਤਾਈਂ। ਝੰਡਾ ਗੱਡਿਆ ਵਿੱਚ ਦਿੱਲੀ ਧਰਨੇ, ਝੰਡਾ ਗੱਡਿਆ ਵਿੱਚ ਦਿੱਲੀ ਧਰਨੇ ਉਸ ਬੁੱਢੀ ਮਾਈ। ਇੱਕ ਬੇਵਕੂਫ ਉਹਨੂੰ ਮੁੱਲ ਦੀ ਦੱਸਦੀ, ਇੱਕ ਬੇਵਕੂਫ ਉਹਨੂੰ ਮੁੱਲ ਦੀ ਦੱਸਦੀ, ਜੋ ਸਾਰੇ ਪੰਜਾਬ ਦੀ ਹੈ ਝਾਈ। ਪੰਜਾਬ ਦੀ ਜਵਾਨੀ ਨੱਚੇ ਬਜ਼ੁਰਗਾਂ ਦੀ ਲਕੀਰਾਂ ਤਾਈਂ, ਪੰਜਾਬ ਦੀ ਜਵਾਨੀ ਨੱਚੇ ਬਜ਼ੁਰਗਾਂ ਦੀ ਲਕੀਰਾਂ ਤਾਈਂ। ਲੰਗਰ ਸਾਡੇ ਚੱਲਦੇ ਅੱਜ ਵੀ ਸਾਥੋਂ ਵੀਹ ਰੁਪਏ ਦੀ ਵਿਆਜ ਨਾ ਜਾਏ ਖਾਈ। ਲੰਗਰ ਸਾਡੇ ਚੱਲਦੇ ਅੱਜ ਵੀ ਸਾਥੋਂ ਵੀਹ ਰੁਪਏ ਦੀ ਵਿਆਜ ਨਾ ਜਾਏ ਖਾਈ। ਸਾਡੀ ਦਲੇਰੀ ਦਾ ਰਾਜ਼ ਨਾ ਪੁੱਛੋ, ਸਾਡੀ ਦਲੇਰੀ ਦਾ ਰਾਜ਼ ਨਾ ਪੁੱਛੋ, ਜੇ ਤੁਸੀਂ ਜ਼ਰੂਰੀ ਜਾਣਨਾ ਫਿਰ ਸੰਪਰਕ ਕਰੋ ਅਬਦਾਲੀ ਤਾਈਂ, ਫਿਰ ਸੰਪਰਕ ਕਰੋ ਅਬਦਾਲੀ ਤਾਈਂ। ਜਾਂ ਫਿਰ ਵਾਚੋ ਬਾਬਾ ਬੋਤਾ ਗਰਜਾ, ਜਾਂ ਫਿਰ ਵਾਚੋ ਬਾਬਾ ਬੋਤਾ ਗਰਜਾ, ਜਿਨ੍ਹਾਂ ਦੋਵਾਂ ਨੇ ਖਾਨੋ ਭਾਬੀ ਸੀ ਬਣਾਈ। ਅਸੀਂ ਖਾੜਕੂ ਜੰਮੇ ਨੀ ਸਰਕਾਰੇ, ਨਾ ਨਾ, ਅਸੀਂ ਖਾੜਕੂ ਜੰਮੇ ਨੀ ਸਰਕਾਰੇ, ਬਸ ਬਣ ਗਏ ਆਂ ਤੇਰੇ ਰੋਜ਼ ਦੇ ਕੰਜਰਖਾਨੇ ਮਾਰੇ, ਬਸ ਬਣ ਗਏ ਆਂ ਤੇਰੇ ਰੋਜ਼ ਦੇ ਕੰਜਰਖਾਨੇ ਮਾਰੇ। ਸਾਨੂੰ ਤੂੰ ਬਣਾਇਆ ਇਸ ਨੀ ਅੰਨ੍ਹੀ ਨੀਤੀ ਰਾਹੀਂ, ਸਾਨੂੰ ਤੂੰ ਬਣਾਇਆ ਇਸ ਅੰਨ੍ਹੀ ਨੀਤੀ ਰਾਹੀਂ। ਖਾਲਸਾ ਰਾਜ ਕਰੂ ਹੀ ਕਰੂ, ਝੂਠਾ ਨਾ ਸਮਝੋ ਤੁਸੀਂ ਗੋਬਿੰਦ ਦੀ ਬਾਣੀ ਤਾਈਂ। ਖਾਲਸੇ ਦਾ ਰਾਜ ਸਮਝ ਜੇ ਤੁਹਾਨੂੰ ਪੈ ਜੇ, ਖਾਲਸੇ ਦਾ ਰਾਜ ਸਮਝ ਜੇ ਤੁਹਾਨੂੰ ਪੈ ਜੇ, ਇਸ ਜੱਗ ਤੇ ਨਾ ਭੁੱਖਾ ਨੰਗਾ ਕੋਈ ਰਹਿ ਜੇ। ਸੰਧੂ ਘੱਲੇ ਸੁਨੇਹੇ ਸ਼ੇਰੇ ਪੰਜਾਬ ਤਾਈਂ, ਬਾਪੂ ਇੱਕ ਵਾਰ ਆ ਕੇ ਆਪਣੇ ਪੰਜਾਬ ਨੂੰ ਦਿੱਲੀ ਤੋਂ ਬਚਾਈਂ, ਬਾਪੂ ਇੱਕ ਵਾਰ ਆ ਕੇ ਆਪਣੇ ਪੰਜਾਬ ਨੂੰ ਦਿੱਲੀ ਤੋਂ ਬਚਾਈਂ।